ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੇਕਾਂ ਹੀ ਮਸਲੇ ਅੱਜ ਸ਼ੁੱਕਰਵਾਰ ਨੂੰ ਮੈਂ ਦੇਖੇ ਆ ਤੇ ਮੇਰੇ ਕੋਲ ਆ ਭੈਣ ਜੀ ਬੈਠੇ ਆ, ਮਹਾ ਚੰਡੀਗੜ੍ਹ ਛਪੰਜਾ 'ਚ ਰਹਿੰਦੇ ਆ। ਇਮੀਗ੍ਰੇਸ਼ਨ ਚੰਡੀਗੜ੍ਹ ਦੇ ਵਿੱਚ ਠੱਗੀ ਮਾਰ ਕੇ ਬੈਠਾ ਹੈ। ਕੀ ਇਮੀਗ੍ਰੇਸ਼ਨ ਦਾ ਨਾਮ ਕੀ ਹੈ?
ਫਿਊਚਰ ਡਿਵੈਲਪਰ ਸੀਗਾ ਪਹਿਲਾਂ।
ਫਿਊਚਰ ਡਿਵੈਲਪਰ, ਉਹਦਾ ਓਨਰ ਕੌਣ ਆ?
ਓਨਰ ਮਲਕੀਤ ਸਿੰਘ ਬਰਾੜ।
ਮਲਕੀਤ ਬਰਾੜ। ਤੇ ਕਿੰਨੇ ਪੈਸੇ ਤੁਹਾਡੇ?
ਸਾਢੇ ਸੱਤ ਅੱਠ ਲੱਖ ਰੁਪਏ ਉਹਦੇ ਕੋਲ ਗਿਆ ਹੋਇਆ।
ਕਿੰਨੇ ਟਾਈਮ ਤੋਂ?
ਆ ਤਾਂ ਹੋ ਗਏ ਤਿੰਨ ਚਾਰ ਸਾਲ ਹੋ ਚੱਲੇ ਆ।
ਤੇ ਇਹ ਪੈਸੇ ਮੋੜਦਾ ਨਹੀਂ ਪਿਆ, ਕਿਹੜੀ ਗੱਲੋਂ ਨਹੀਂ ਮੋੜਦਾ ਪਿਆ? ਕੋਈ ਕੰਮ ਕਰਾਇਆ ਜਾਂ ਨਹੀਂ ਕਰਾਇਆ ਤੁਹਾਡਾ?
ਉਹਨੇ ਕੋਈ ਕੰਮ ਨਹੀਂ ਕਰਾਇਆ, ਉਲਟਾ ਜਾਲੀ ਸਰਟੀਫਿਕੇਟ ਬਣਵਾਏ ਆ। ਜਾਲੀ ਸਰਟੀਫਿਕੇਟ ਬਣਵਾ ਕਰਕੇ ਸਾਡੇ ਮੇਰੇ ਬੱਚੇ ਦਾ ਫਿਊਚਰ ਖਰਾਬ ਹੋ ਗਿਆ ਆ, ਠੀਕ ਹੈ। ਉਹਦੇ ਕਰਕੇ ਸਾਨੂੰ ਕਈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ। ਅਸੀਂ ਪੈਸੇ
ਕਿਸੇ ਨੇ ਤੁਹਾਨੂੰ ਦੱਸਿਆ ਸੀਗਾ ਵੀ ਤੁਹਾਡਾ ਵਿਆਜ ਤੇ ਤੁਸੀਂ ਪੈ ਪੈਸੇ ਚੱਕੇ ਸੀ ਪੈਸੇ ਤੇ ਘਰ ਵੀ ਤੁਸੀਂ ਆਪਣਾ ਵੇਚਣ ਲਾਤਾ ਸੀ, ਹਨਾ?
ਹਾਂਜੀ।
ਠੀਕ।
ਤਾਂ ਹੁਣ ਘਰ ਦੇ ਜਿਹੜੇ ਪੈਸੇ ਉਹ ਵੀ ਨਹੀਂ ਸਾਡੇ ਉੱਤਰ ਰਹੇ ਹਜੇ, ਕਿਉਂਕਿ ਸਾਡੇ ਕੋਲ ਪੈਸਾ ਦਿੱਤਾ ਨਹੀਂ ਉਹਨੇ ਵਾਪਸੀ। ਉਲਟਾ ਉਹਨੇ ਸਾਡੇ ਤੇ ਕੇਸ ਪਾਤਾ, ਪਰਚਾ ਕਰਾਉਣ ਲੱਗ ਗਿਆ, ਕੇਸ ਪਵਾਉਣਾ ਸ਼ੁਰੂ ਕਰਤਾ। ਉਲਟਾ ਸਾਡੇ ਕੋਲੋਂ ਚਾਰ ਲੱਖ ਰੁਪਇਆ ਲੈ ਚੁੱਕਿਆ ਆ। ਅਸੀਂ ਮਨਾ ਕਰਿਆ ਸੀ ਉਹਨੂੰ ਕਿ ਸਾਡੇ ਕੋਲ ਹੈ ਨਹੀਂਗਾ, ਪਰ ਫਿਰ ਵੀ ਉਹ ਕੇਸ ਦੇ ਕਰਕੇ ਅਸੀਂ ਸਾਨੂੰ ਦੇਣੇ ਪਏ ਕੋਰਟ ਤੋਂ ਪੈਸੇ।
ਦੇਖ ਲਓ ਤੁਸੀਂ, ਇਹ ਆਪਣੇ ਬੇਟੇ ਨੂੰ ਬਾਹਰ ਘੱਲਣ ਵਾਸਤੇ ਇਹਨਾਂ ਨੇ ਪੈਸੇ ਘਰ ਤੇ ਪੈਸੇ ਚੁੱਕੇ ਸੀਗੇ ਤੇ ਉਹ ਏਜੰਟ ਜਿਹੜਾ ਵੀ ਇਹ ਮਲਕੀਤ ਸਿੰਘ ਬਰਾੜ ਕੋਈ ਮੋਗੇ ਦਾ ਏਜੰਟ ਆ, ਇਹਦਾ ਦਫ਼ਤਰ ਸੀਗਾ ਤੇ ਇਹਨੇ ਪੈਸੇ ਮਾਰ ਕੇ ਜਿਹੜਾ ਬੈਠਾ ਹੋਇਆ, ਤੈਨੂੰ ਇੱਕ ਚੇਤਾਵਨੀ ਮੇਰਾ ਵੀਰ ਮੇਰੇ ਵੱਲੋਂ ਕਿ ਜਲਦੀ ਤੋਂ ਜਲਦੀ ਇਹਦੇ ਪੈਸੇ ਮੋੜ ਦੇ, ਨਹੀਂ ਜੇ ਤੇਰੇ ਦਫ਼ਤਰ ਦੇ ਵਿੱਚ ਆ ਕੇ ਧਰਨਾ ਲੱਗੂਗਾ, ਦਫ਼ਤਰ ਦਾ ਘਿਰਾਅ ਹੋਊਗਾ, ਪੈਸੇ ਤੈਨੂੰ ਮੋੜਨੇ ਪੈਣੇ ਆ, ਜਿੱਥੇ ਮਰਜ਼ੀ ਭੱਜ ਲਾ। ਠੀਕ ਹੈ ਜੀ। ਮੇਰਾ ਵੀਰ ਸਾਰਿਆਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜਾ ਵੀ ਚੰਡੀਗੜ੍ਹ ਮੋਹਾਲੀ ਦੇ ਵਿੱਚ ਕੋਈ ਵੀ ਇਮੀਗ੍ਰੇਸ਼ਨ ਠੱਗ ਆ, ਠੱਗੀਆਂ ਮਾਰ ਕੇ ਬੈਠਿਆ, ਉਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੇ ਜਿਹੜਾ ਇਹ ਮਲਕੀਤ ਸਿੰਘ ਬਰਾੜ ਆ, ਉਹਨੂੰ ਵੀ ਮੇਰੇ ਵੱਲੋਂ ਚੇਤਾਵਨੀ ਹੈ ਕਿ ਆਪਣਾ ਧਿਆਨ ਨਾਲ ਰਹੀਂ, ਹੁਣ ਤੇਰੇ ਦਫ਼ਤਰ ਦੇ ਵਿੱਚ ਅਸੀਂ ਵੜਨਾ ਤੇ ਤੇਰਾ ਦਫ਼ਤਰ ਦੇ ਵਿੱਚ ਘਿਰਾਅ ਵੀ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।